ਬਾਬਾ ਜੀ, ਆਓ ਗੱਲਬਾਤ ਕਰਦੇ ਹਾਂ ਸਮਾਜ ਸੇਵਕ ਚਰਨਜੀਤ ਸਿੰਘ ਖਾਲਸਾ ਜੀ ਦਾ, ਜਿਹੜਾ ਅੱਜ ਬੰਦ ਹੈ ਉਹਦੇ ਅਕੋਰਡਿੰਗਲੀ ਕਿ ਕੀ ਕਿਵੇਂ ਚੱਲ ਰਿਹਾ ਜੀ ਅੱਜ ਦਾ ਬੰਦ?
ਦੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਜਿਨ੍ਹਾਂ ਨੇ ਸਾਰੇ ਲੋਕਾਂ ਦੇ ਧਿਆਨ ਦੇ ਵਿੱਚ ਤੇ ਇੰਨਾ ਸਹਿਯੋਗ ਦਿੱਤਾ ਆ ਵੀ ਜਿਹੜਾ ਅਸੀਂ ਇਹ ਸ਼ਰਾਰਤੀ ਅਨਸਰਾਂ ਨੂੰ ਉੱਥੇ ਮੌਕੇ ਤੇ ਫੜ ਲਿਆ, ਸਾਰੀ ਵੀਡੀਓ ਵਗੈਰਾ ਆ ਗਈ। ਹੁਣ ਤਾਂ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਜੇ ਅਨਸਰਾਂ ਦੇ ਪਿਛਲੇ ਪਾਸੇ ਕੌਣ ਆ ਜਿਹੜੇ ਸਾਜ਼ਿਸ਼ ਰਚ ਰਹੇ ਆ, ਉਹਨਾਂ ਨੂੰ ਜੋ ਸਮਾਜ ਦੇ ਵਿੱਚ ਵਖਰੇਵੇਂ ਪਾ ਰਹੇ ਆ ਭਾਈਚਾਰੇ ਦੇ ਵਿੱਚ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ। ਅਸੀਂ ਤਾਂ ਇਹ ਕਹਿੰਦੇ ਹਾਂ।
ਠੀਕ ਹੈ, ਜੇਕਰ ਇਹ ਮਤਲਬ ਅੱਜ ਵੀ ਉਹਨਾਂ ਨੂੰ ਉਹਨੂੰ ਨਹੀਂ ਸਜ਼ਾ ਦਿੱਤੀ ਜਾਂਦੀ ਜਾਂ ਕੋਈ ਸਖਤ ਜਿੱਦਾਂ ਤੁਸੀਂ ਕਹਿੰਦੇ ਆ, ਆਉਣ ਵਾਲੇ ਟਾਈਮ 'ਚ ਕੀ ਤੁਹਾਡੇ ਵੱਲੋਂ ਇਹ ਧਰਨਾ ਇੱਦਾਂ ਹੀ ਜਾਰੀ ਰਹੇਗਾ?
ਦੇਖੋ ਜੀ, ਬੰਦਾ ਤਾਂ ਫੜਿਆ ਗਿਆ ਆ, ਜੋ ਸੁਣਨ ਵਿੱਚ ਆ ਰਿਹਾ ਵੀ ਬੰਦਾ ਫੜਿਆ ਗਿਆ, ਬਾਕੀ ਸਾਜ਼ਿਸ਼ ਮੇਨ ਘਾੜੇ ਕਿਹੜੇ ਆ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਜੀ। ਧਰਨਾ ਤਾਂ ਬਾਕੀ ਜੋ ਜਥੇਬੰਦੀਆਂ ਆ ਉਹ ਅੱਜ ਸ਼ਾਮ ਤੱਕ ਕਲੀਅਰ ਕਰ ਦੇਣਗੀਆਂ।
ਠੀਕ ਹੈ। ਵਿਖੇ ਵਾਪਰੀ ਘਟਨਾ ਤੋਂ ਬਾਅਦ ਅੱਜ ਫਗਵਾੜਾ ਵਿਖੇ ਸਮੂਹ ਜਥੇਬੰਦੀਆਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਗੱਲਬਾਤ ਕਰਦੇ ਹਾਂ ਮਹਿਮੀ ਸਾਹਿਬ ਨਾਲ, ਕੀ ਹੋਈ ਇਹ ਘਟਨਾ ਤੇ ਅੱਜ ਜਿਹੜਾ ਫਗਵਾੜਾ ਬੰਦ ਦੀ ਕਾਲ ਹੈ ਇਹ ਕਿਹੋ ਜਿਹਾ ਚੱਲ ਰਿਹਾ ਜੀ?
ਸੋ ਪਹਿਲਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਹਾਈਲਾਈਟ ਕੀਤਾ, ਕਿਉਂਕਿ ਛੱਬੀ ਜਨਵਰੀ ਨੂੰ ਇੱਕ ਮਤ ਮਤ ਘਟਣੀ ਵਾਪਰੀ ਹੈਗੀ, ਘਟਨਾ ਵਾਪਰੀ ਹੈਗੀ ਆ, ਕਿਉਂਕਿ ਛੱਬੀ ਜਨਵਰੀ ਨੂੰ ਜਿਹੜਾ ਸੰਵਿਧਾਨ ਲਾਗੂ ਹੋਇਆ ਸੀਗਾ, ਬਾਬਾ ਸਾਹਿਬ ਬੀ ਆਰ ਡਾਕਟਰ ਅੰਬੇਡਕਰ ਸਾਹਿਬ ਜੀ ਨੇ ਜੋ ਸੰਵਿਧਾਨ ਲਿਖਿਆ ਸੀ ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀਗਾ, ਜਿਹੜੇ ਸੰਬੰਧ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜਾ ਸੀ ਜਸ਼ਨ ਮਨਾਇਆ ਜਾ ਰਿਹਾ ਸੀਗਾ ਔਰ ਹਰ ਇੱਕ ਜਗ੍ਹਾ ਜਿਹੜਾ ਆ ਬਾਬਾ ਸਾਹਿਬ ਦਾ ਸਨਮਾਨ ਹੋ ਰਿਹਾ ਸੀ। ਅੰਮ੍ਰਿਤਸਰ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹਨਾਂ ਨੇ ਇੱਕ ਸਾਜ਼ਿਸ਼ ਘੜੀ, ਜੋ ਬਾਬਾ ਸਾਹਿਬ ਦਾ ਸਟੈਚੂ ਸੀ ਉਹਨੂੰ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਮਾਜ ਨੂੰ ਇਸ ਚੀਜ਼ ਦਾ ਬੜਾ ਧੱਕਾ ਲੱਗਾ ਹੈ ਔਰ ਜਿਸ ਨਜ਼ਰੀਏ ਦੇ ਨਾਲ ਉਹ ਇਹ ਚੀਜ਼ ਕੀਤੀ ਗਈ ਹੈ ਉਹਦੇ ਵਿੱਚ ਜਿਹੜਾ ਸ਼ਰਾਰਤੀ ਅਨਸਰ ਆ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ, ਕਿਉਂਕਿ ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ ਉਹ ਕਿਸੇ ਇੱਕ ਜਾਤ ਵਾਸਤੇ ਨਹੀਂ, ਇੱਕ ਕਮਿਊਨਿਟੀ ਵਾਸਤੇ ਨਹੀਂ, ਇੱਕ ਸਮਾਜ ਵਾਸਤੇ ਨਹੀਂ ਜਿਹੜਾ ਸੰਵਿਧਾਨ ਲਿਖਿਆ ਗਿਆ। ਸਮਾਜ ਜਿਹੜਾ ਸੰਵਿਧਾਨ ਆ ਉਹ ਸਾਰਿਆਂ ਲਈ ਆ, ਕਿਉਂਕਿ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜਾ ਸੰਵਿਧਾਨ ਲਾਗੂ ਹੋਇਆ ਹੈਗਾ।
ਜਿਹੜੀ ਇਹ ਬੰਦ ਦੀ ਕਾਲ ਦਿੱਤੀ ਗਈ ਹੈ ਜੀ, ਇਹ ਅੱਜ ਇੱਕ ਦਿਨ ਲਈ ਹੈ ਜਾਂ ਕਿ ਅੱਗੇ ਵੀ ਜਾਰੀ ਰਹੇਗੀ?
ਹਾਂ, ਜੇਕਰ ਉਸ ਸ਼ਖਸ ਦੇ ਉੱਤੇ ਐਸਸੀ ਐਸਟੀ ਐਕਟ ਦਾ ਪਰਚਾ ਔਰ ਉਸ ਤੋਂ ਬਾਅਦ ਐਨਐਸਏ ਜੇਕਰ ਲਾਗੂ ਨਹੀਂ ਕਰਦਾ ਪ੍ਰਸ਼ਾਸਨ, ਤਾਂ ਜਿਹੜਾ ਆ ਔਨ the ਕਾਲ ਜਿਹੜੀ ਆ, ਹੁਣ ਤਾਂ ਜਿਹੜਾ ਆ ਜਿਹੜਾ ਆ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਕਰ ਰਹੇ ਆ, ਜੋ ਫਗਵਾੜਾ, ਜਲੰਧਰ ਤੇ ਅੰਮ੍ਰਿਤਸਰ ਬੰਦ ਆ, ਹੁਸ਼ਿਆਰਪੁਰ ਬੰਦ ਆ, ਫਿਰ ਪੂਰਾ ਜਿਹੜਾ ਇੰਡੀਆ ਬੰਦ ਹੋਊਗਾ ਔਰ ਵੱਡੇ ਪੱਧਰ ਦੇ ਉੱਤੇ ਜਿਹੜਾ ਫਿਰ ਸੰਘਰਸ਼ ਕੀਤਾ ਜਾਵੇਗਾ।
ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅ, ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਦੇ ਸਟੈਚੂ ਦਾ ਅਪਮਾਨ ਕੀਤਾ ਗਿਆ, ਉਹਨੂੰ ਤੋੜਿਆ ਗਿਆ ਔਰ ਇਹ ਬਹੁਤ ਹੀ ਨਿੰਦਣਯੋਗ ਤਾਂ ਹੈ ਹੀ। ਉਹਦੇ ਨਾਲ ਇੱਕ ਗੱਲ ਸਮਝਣ ਵਾਲੀ ਹੈ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਜੀ, ਉਹਨਾਂ ਨੇ ਜਦੋਂ ਤੋਂ ਲੋਕ ਸਭਾ ਦੇ ਵਿੱਚ ਬਾਬਾ ਸਾਹਿਬ ਜੀ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲੇ ਆ, ਉਦੋਂ ਤੋਂ ਇਦਾਂ ਦੇ ਲੋਕਾਂ ਦਾ ਹੌਸਲਾ ਜਿਹੜਾ ਆ ਬਹੁਤ ਵੱਧ ਗਿਆ, ਕਿਉਂਕਿ ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਆ ਉਹਦੇ ਹੱਥ ਦੇਸ਼ ਦੇ ਲਾਅ ਐਂਡ ਆਰਡਰ ਦੀ ਦੀ ਜਿਹੜੀ ਕੰਟਰੋਲ ਕਰਨਾ ਉਹਦੇ ਹੱਥ ਵਿੱਚ ਹੁੰਦੀ ਹੈ ਔਰ ਉਹਨੇ ਹੀ ਜਦੋਂ ਇਦਾਂ ਦੀ ਚੰਗਿਆੜੀ ਸੁੱਟੀ ਤਾਂ ਇਦਾਂ ਦੇ ਲੋਕ ਜਿਹੜੇ ਆ ਉਹਨਾਂ ਦਾ ਹੌਸਲਾ ਵਧਿਆ। ਔਰ ਮੈਂ ਇੱਥੇ ਅ, ਅ, ਜਿਹੜਾ ਜਾਣਕਾਰੀ ਅ, ਜਦੋਂ ਮਿਲੀ ਹੈ, ਪੁਲਿਸ ਨੇ ਜਾਣਕਾਰੀ ਦਿੱਤੀ ਵੀ ਜਿਹੜਾ ਉਹ ਨੌਜਵਾਨ ਹੈ ਜਿਹੜਾ ਭਟਕਿਆ ਹੋਇਆ ਕਿਸੇ ਦੇ ਆਖੇ, ਪਤਾ ਨਹੀਂ ਉਹਨੇ ਅ, ਜਿਹੜਾ ਕਿਹਦੇ ਕਹਿਣ ਤੇ ਇਹ ਕੰਮ ਕੀਤਾ, ਉਹ ਨੌਜਵਾਨ ਪੁਲਿਸ ਦੇ ਮੁਤਾਬਕ ਦਲਿਤ ਸਮਾਜ ਦੇ ਵਿੱਚੋਂ ਹੈ। ਔਰ ਮੈਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ, ਔਰ ਉਹਦੀ ਮਾਤਾ ਦੀ ਮੈਂ ਸਟੇਟਮੈਂਟ ਸੁਣ ਰਿਹਾ ਸੀ ਕਿ ਉਹ ਨੌਜਵਾਨ ਜਿਹੜਾ ਆ ਪਿਛਲੇ ਤਿੰਨ ਕੁ ਸਾਲ ਤੋਂ ਸ਼ਾਇਦ ਦੁਬਈ ਤੋਂ ਆਇਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਸਮਾਜ ਦੇ ਲੋਕਾਂ ਨੂੰ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਨਾ ਹੁੰਦਾ ਤਾਂ ਸਾਡੇ ਕੋਲ ਕੋਈ ਪਾਵਰ ਨਹੀਂ ਸੀ ਹੋਣੀ, ਸਾਡੇ ਕੋਲ ਕੋਈ ਅਧਿਕਾਰ ਨਹੀਂ ਸੀ ਹੋਣਾ, ਸਾਨੂੰ ਕਿਸੇ ਨੇ ਟਾਂਗੇ ਤੇ ਨਾ ਸੀ ਬੈਠਣ ਦੇਣਾ। ਉਹ ਏਅਰਪੋਰਟ ਤੋਂ ਜਾ ਕੇ ਹਵਾਈ ਏਅਰ ਜਿਹੜਾ ਆ ਉਹ ਵਿਦੇਸ਼ਾਂ ਦੀ ਸੈਰ ਕਰਕੇ ਆ, ਚਾਹੇ ਉੱਥੇ ਕੰਮ ਕਰਕੇ ਆ, ਯਾਰ ਸਾਨੂੰ ਤਾਂ ਕਿਸੇ ਨੇ ਟਾਂਗੇ ਤੇ ਨਾ ਸੀ ਬੈਠਣ ਦੇਣਾ। ਤੇ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਸੀ ਕਿ ਬਾਬਾ ਸਾਹਿਬ ਦੀ ਬਦੌਲਤ ਉਹਦਾ ਪਾਸਪੋਰਟ ਬਣਿਆ, ਬਾਬਾ ਸਾਹਿਬ ਦੀ ਬਦੌਲਤ ਸਾਨੂੰ ਜਾਨਵਰਾਂ ਤੋਂ ਵੀ ਜਿਹੜੀ ਭੈੜੀ ਜ਼ਿੰਦਗੀ ਅਸੀਂ ਬਤੀਤ ਕਰ ਰਹੇ ਸੀ, ਸਾਨੂੰ ਇਨਸਾਨਾਂ ਵਾਲੀ ਜ਼ਿੰਦਗੀ ਜਿਹੜੀ ਆ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਮਿਲੀ ਹੈ। ਔਰ ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਿਹੜੇ ਆ ਉਹ ਸਮੁੱਚੇ ਵਿਸ਼ਵ ਦੇ ਵਿੱਚ ਜਿਹੜਾ ਇਸ ਗੱਲ ਲਈ ਜਾਣੇ ਜਾਂਦੇ ਆ ਕਿ ਬਾਬਾ ਸਾਹਿਬ ਨੇ ਕਿਸੇ ਜਾਤੀ ਧਰਮ ਦੇ ਵਾਸਤੇ ਕੁਝ ਨਹੀਂ ਕੀਤਾ, ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਵਾਸਤੇ ਕੀਤਾ। ਅਸੀਂ ਬਾਬਾ ਸਾਹਿਬ ਨੂੰ ਨਾਰੀ ਜਾਤੀ ਦੇ ਮੁਕਤੀਦਾਤਾ ਕਹਿੰਦੇ ਆ। ਨਾਰੀ ਕਿਸੇ ਵੀ ਜਾਤੀ ਜਾਂ ਧਰਮ ਦੀ ਹੋਵੇ, ਬਾਬਾ ਸਾਹਿਬ ਨੇ ਉਹਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਿਆ ਹੈ ਤੇ ਬਾਬਾ ਸਾਹਿਬ ਨੇ ਹਰ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਹੈ। ਇਸ ਕਰਕੇ ਅੱਜ ਜਿੱਥੇ ਪੁਲਿਸ ਨੇ ਆਪਣੀ ਕਾਨੂੰਨੀ ਕਾਰਵਾਈ ਕੀਤੀ ਹੈ, ਉੱਥੇ ਨਾਲ ਹੀ ਨਾਲ ਮੈਂ ਇਹ ਮੰਗ ਕਰਦਾ ਕਿ ਕੋਈ ਨਾ ਕੋਈ ਸਪੈਸ਼ਲ ਐਕਟ ਜਿਹੜਾ ਆ ਉਹ ਬਣਾਉਣਾ ਚਾਹੀਦਾ ਹੈ, ਤਾਂ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਇਸ ਗੱਲ ਤੋਂ ਡਰਨ। ਨਹੀਂ ਤਾਂ ਉਹਨਾਂ ਨੂੰ ਲੱਗਦਾ ਕਿ ਨਾਰਮਲੀ ਅਪਮਾਨ ਕੀਤਾ ਇੱਕ ਛੋਟੀਆਂ ਧਾਰਾਵਾਂ ਦੇ ਵਿੱਚ ਜਿਹਨਾਂ ਦੇ ਵਿੱਚ ਅ, ਜਲਦੀ ਜ਼ਮਾਨਤ ਹੋ ਜਾਣੀ ਆ, ਤਾਂ ਇਹਨਾਂ ਦੇ ਵਿੱਚ ਕੋਈ ਇਦਾਂ ਦਾ ਐਕਟ ਜਿਹੜਾ ਆ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਇਹਨਾਂ ਦੀ ਜ਼ਮਾਨਤ ਵੀ ਜਲਦੀ ਨਾ ਹੋਵੇ, ਇਹਨਾਂ ਨੂੰ ਸਜ਼ਾ ਵੀ ਸਖਤ ਮਿਲੇ ਔਰ ਦੂਸਰਾ ਜਿਹੜਾ ਆ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਅੱਗੇ ਤੋਂ ਕੋਈ ਇਦਾਂ ਦੀ ਕਾਰਵਾਈ ਕਰਨ ਤੋਂ ਡਰਨ।
ਠੀਕ ਹੈ।